ਲਓ ਜੀ, ਪਿੰਡ ਗੰਦੋਂ ਕਲਾਂ। ਇੱਕ ਕਲਾਂ ਹੁੰਦੀ ਹੈ ਜੀ, ਇੱਕ ਖ਼ੁਰਦ ਹੁੰਦੀ ਹੈ। ਆਹ ਪਿੰਡ ਗੰਦੋਂ ਕਲਾਂ ਹੈ ਜੀ। ਕਲਾਂ ਦੇ ਵਿੱਚ ਅਸੀਂ ਆ ਗਏ। ਨਾਲੇ ਤੁਸੀਂ ਸਰੋਤਿਓ ਕਮੈਂਟ ਕਰਕੇ ਵੀ ਦੱਸਿਓ, ਕਲਾਂ ਛੋਟੀ ਹੁੰਦੀ ਹੈ, ਖ਼ੁਰਦ ਛੋਟੀ ਹੁੰਦੀ ਹੈ ਕਿ ਬੜੀ ਹੁੰਦੀ ਹੈ। ਮੈਂ ਇਸ ਵੇਲੇ ਹੈਗਾ ਜੀ ਗੰਦੋਂ ਕਲਾਂ ਪਿੰਡ ਦੇ ਵਿੱਚ। ਤੁਸੀਂ ਦੱਸਣਾ ਕਮੈਂਟ ਕਰਕੇ ਵੀ ਇਹ ਬੜੀ ਗੰਦੋਂ ਹੈ ਕਿ ਛੋਟੀ ਗੰਦੋਂ ਹੈ। ਕਲਾਂ ਨੂੰ ਛੋਟੀ ਕਹਿੰਦੇ ਆ ਕਿ ਬੜੀ ਕਹਿੰਦੇ ਆ, ਖ਼ੁਰਦ ਨੂੰ ਕਿਆ ਕਹਿੰਦੇ ਆ। ਆਹ ਦੇਖੋ ਜੀ ਗੰਦੋਂ ਕਲਾਂ ਪਿੰਡ। ਆਹ ਦੇਖੋ ਜੀ ਤੁਸੀਂ, ਨਜ਼ਾਰੇਦਾਰ ਪਿੰਡ ਹੈ, ਸਾਰੇ ਪਾਸੇ ਬਹੁਤ ਵਧੀਆ ਹਰਿਆਲੀ ਹੈ। ਗਲੀਆਂ ਦੇਖੋ ਜੀ, ਕਿਸੇ ਦਾ ਮੀਆਂਪੁਰ ਦੇ ਨੇੜੇ ਲੱਗਦਾ ਜੀ, ਕਹਿੰਦੇ ਜੀ ਲਾਗ, ਮੀਆਂਪੁਰ ਦੇ ਲਾਗ ਗੰਦੋਂ ਕਲਾਂ। ਆਹ ਦੇਖੋ ਗਲੀਆਂ, ਉਹ ਬੜੀਆਂ ਟਾਈਟ ਟਾਈਟ ਗਲੀਆਂ ਵੀ ਹੈਗੀਆਂ ਨੇ। ਸਾਰੀਆਂ ਗਲੀਆਂ ਦੇ ਵਿੱਚ ਘੁੰਮਾਂਗੇ, ਤੁਹਾਨੂੰ ਹਰ ਇੱਕ ਚੀਜ਼ ਦਿਖਾਵਾਂਗੇ ਗੰਦੋਂ ਕਲਾਂ ਦੀ। ਕਿਸੇ ਦਾ ਇਸ ਪਿੰਡ ਨਾਲ ਕਿਸੇ ਤਰ੍ਹਾਂ ਦਾ ਕੋਈ ਵਾਹ ਵਾਸਤਾ ਹੈ, ਕਿਸੇ ਦੇ ਨਾਨਕਿਆਂ ਦਾ ਪਿੰਡ ਹੈ, ਕਿਸੇ ਦੇ ਦਾਦਕਿਆਂ ਦਾ ਪਿੰਡ ਹੈ, ਕਿਸੇ ਦੀ ਭੂਆ ਦਾ ਪਿੰਡ ਹੈ, ਜ਼ਰੂਰ ਦੱਸਿਓ। ਕਮੈਂਟ ਕਰਦੇ ਜਾਇਓ। ਗੰਦੋਂ ਕਲਾਂ ਦੇ ਵਿੱਚ ਅਸੀਂ ਘੁੰਮ ਰਹੇ ਜੀ। Balle Balle Films & Records ਦੀ ਟੀਮ ਚੱਲ ਰਹੀ ਹੈ। ਸਾਰੀਆਂ ਗਲੀਆਂ ਘੁਮਾਉਣੀਆਂ ਜੀ, ਕੋਈ ਗਲੀ ਨਹੀਂ ਛੱਡਣੀ। ਪਾਈ ਚਲੋ ਜਿਹੜੀ ਜਿਹੜੀ ਗਲੀ ਆਈ ਜਾਂਦੀ ਹੈ। ਆਹ ਦੇਖੋ ਜੀ ਗੰਦੋਂ ਕਲਾਂ ਦੀਆਂ ਗਲੀਆਂ, ਕਿਆ ਖੂਬਸੂਰਤ ਨਜ਼ਾਰਾ ਹੈ ਜੀ ਪਿੰਡ ਦਾ। ਕਹਿੰਦੇ ਨੇ ਜੀ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਆਹ ਦੇਖੋ ਜੀ ਪਿੰਡ ਦੀਆਂ ਗਲੀਆਂ, ਪਿੰਡ ਦੀਆਂ ਗਲੀਆਂ ਨਾਲ ਇੱਕ ਵੱਖਰਾ ਜੁੜਾਵ ਹੁੰਦਾ ਹਰ ਕਿਸੇ ਦਾ। ਭਾਵੇਂ ਦੁਨੀਆ ਦੇ ਕਿਸੇ ਕੋਨੇ ਤੇ ਵੀ ਚਲੇ ਜਾਈਏ, ਪਿੰਡ ਦੀਆਂ ਗਲੀਆਂ, ਪਿੰਡ ਦੀ ਯਾਦ ਉਹ ਸਾਡੇ ਦਿਲ ਵਿੱਚ ਹਮੇਸ਼ਾ ਰਹਿੰਦੀ ਹੈ। ਆਹ ਦੇਖੋ ਜੀ ਗੰਦੋਂ ਕਲਾਂ, ਆਹ ਪੁਰਾਣੇ ਮਕਾਨ ਵੀ ਹੈਗੇ ਨੇ ਵਿੱਚ ਕੁਝ। ਗੰਦੋਂ ਕਲਾਂ ਪਿੰਡ ਜ਼ਿਲ੍ਹਾ ਰੋਪੜ ਹੈ ਜੀ ਔਰ ਮੀਆਂਪੁਰ ਦੇ ਲਾਗ ਹੈ। ਆਹ ਦੇਖੋ ਜੀ, ਸਾਰੀਆਂ ਗਲੀਆਂ 'ਚ ਮੈਂ ਕੈਮਰਾ ਪਾ ਰਿਹਾ ਜੀ। ਕਿਸੇ ਦੇ ਨਾਨਕੇ ਦਾ ਪਿੰਡ ਹੈ, ਕਿਸੇ ਦੇ ਦਾਦਕੇ ਦਾ ਪਿੰਡ ਹੈ, ਕਿਸੇ ਦੀ ਭੂਆ ਦਾ ਪਿੰਡ ਹੈ, ਮਾਸੀ ਦਾ ਪਿੰਡ ਹੈ। ਕਮੈਂਟ ਜ਼ਰੂਰ ਕਰੀ ਚੱਲਿਓ ਜੀ। ਬਹੁਤ ਗਲੀਆਂ ਨੇ ਜੀ ਪਿੰਡ ਦੇ ਵਿੱਚ। ਆਹ ਦੇਖੋ ਜੀ, ਪੁਰਾਣੇ ਮਕਾਨ ਬਣੇ ਹੋਏ ਨੇ ਔਰ ਸਾਰੀਆਂ ਗਲੀਆਂ ਬਾਈ ਜੀ ਘੁਮਾਣੀ ਆਪਾਂ, ਕੋਈ ਗਲੀ ਛੱਡਣੀ ਨਹੀਂ ਹੈ। ਗੰਦੋਂ ਕਲਾਂ ਪਿੰਡ ਹੈ, ਰੋਪੜ ਜ਼ਿਲ੍ਹੇ ਦਾ ਪਿੰਡ ਹੈ। ਮੈਂ ਪਹਿਲਾਂ ਵੀ ਇੱਕ ਸਵਾਲ ਕਰਿਆ ਸੀ ਵੀ ਕਲਾਂ ਛੋਟਾ ਹੁੰਦਾ ਹੈ ਜਾਂ ਖ਼ੁਰਦ ਛੋਟਾ ਹੁੰਦਾ, ਤੁਸੀਂ ਦੱਸਣਾ ਗੰਦੋਂ ਕਲਾਂ ਇਹ ਬੜੀ ਗੰਦੋਂ ਹੈ ਕਿ ਛੋਟੀ ਗੰਦੋਂ ਹੈ। ਇਹ ਗੰਦੋਂ ਕਲਾਂ ਹੈ। ਚਲੋ ਜੀ, ਆਈ ਚਲੋ ਜੀ ਅੱਗੇ ਨੂੰ, ਘੁਮਾਈ ਚਲੋ ਜੀ, ਸਾਰੇ ਪਾਸੇ ਦਿਖਾ ਦਿਓ ਪਿੰਡ ਦੇ। ਆਹ ਦੇਖੋ ਜੀ, ਬਹੁਤ ਸੋਹਣਾ ਨਜ਼ਾਰੇਦਾਰ ਪਿੰਡ ਹੈ ਜੀ, ਗੰਦੋਂ ਕਲਾਂ ਪਿੰਡ। ਆਹ ਦੇਖੋ ਜੀ, ਲੋਕੀ ਬੈਠੇ ਆ, ਸਾਰੇ ਜਣੇ ਬੈਠੇ ਆ ਜੀ, ਇਹਨਾਂ ਨਾਲ ਵੀ ਗੱਲਾਂ ਕਰਾਂਗੇ ਆਪਾਂ ਆ ਕੇ। ਆਹ ਦੇਖੋ ਜੀ, ਇੱਧਰਲੇ ਪਾਸੇ ਆਹ ਗਲੀਆਂ ਦੇ ਵਿੱਚ ਮੈਂ ਲੈ ਕੇ ਆ ਗਿਆ ਤੁਹਾਨੂੰ ਗੰਦੋਂ ਕਲਾਂ। ਮੈਂ ਬਾਰ-ਬਾਰ ਕਹਿ ਰਿਹਾ ਜੀ, ਕਲਾਂ ਤੇ ਖ਼ੁਰਦ ਦਾ ਫਰਕ ਦੱਸ ਦਿਓ, ਬੜੀ ਗੰਦੋਂ ਹੈ ਕਿ ਛੋਟੀ ਗੰਦੋਂ ਹੈ। ਮੈਂ ਤੁਹਾਨੂੰ ਦੱਸ ਰਿਹਾ ਵੀ ਗੰਦੋਂ ਕਲਾਂ ਹੈ, ਖ਼ੁਰਦ ਨਹੀਂ ਹੈ। ਤਾਂ ਬੜੀ ਹੈ ਕਿ ਛੋਟੀ ਹੈ, ਤੁਸੀਂ ਦੱਸਣਾ। ਆਹ ਦੇਖੋ ਜੀ, ਇਮਾਰਤਾਂ ਦੀ ਉਸਾਰੀ ਵੀ ਹੋ ਰਹੀ ਹੈ। ਇਹ ਗੁਰਦੁਆਰਾ ਸਾਹਿਬ ਦੀ ਉਸਾਰੀ ਹੋ ਰਹੀ ਹੈ ਨਾ ਜੀ? ਹਾਂਜੀ। ਆਹ ਗੁਰਦੁਆਰਾ ਸਾਹਿਬ ਦੀ ਉਸਾਰੀ ਹੋ ਰਹੀ ਹੈ ਜਿੱਧਰ। ਇਹ ਸਿੰਘ ਸ਼ਹੀਦਾਂ ਦਾ ਗੁਰਦੁਆਰਾ ਬਣ ਰਿਹਾ ਜੀ? ਹਾਂਜੀ। ਹਾਂਜੀ, ਹਾਂਜੀ। ਆਹ ਦੇਖੋ ਜੀ, ਖੇਤ ਵੀ ਨਾਲ ਨਾਲ ਹੈਗੇ ਨੇ, ਘਰ ਵੀ ਹੈਗੇ ਨੇ। ਆਹ ਬਹੁਤ ਸੋਹਣਾ ਰਮਣੀਕ ਜਿਹਾ ਪਿੰਡ ਹੈ, ਬੜਾ ਨਜ਼ਾਰੇਦਾਰ ਹੈ ਜੀ। ਸਾਰੇ ਪਾਸੇ ਮੈਂ ਤੁਹਾਨੂੰ ਕੈਮਰਾ ਪਾ ਕੇ ਦਿਖਾ ਰਿਹਾ, ਦੱਸ ਰਿਹਾ ਜੀ। ਵਾਹ ਜੀ ਵਾਹ, ਗੰਦੋਂ ਕਲਾਂ ਪਿੰਡ ਹੈ ਜੀ। ਗਲੀਆਂ, ਕੱਲੀਆਂ ਕੱਲੀਆਂ ਗਲੀਆਂ ਦੇ ਵਿੱਚ ਅਸੀਂ ਘੁੰਮ ਰਹੇ ਹਾਂ ਪਿੰਡ ਦੀਆਂ। ਔਰ ਇਧਰਲੇ ਪਾਸੇ ਕਿਆ ਆ ਗਿਆ ਜੀ? ਸਕੂਲ ਆ ਗਿਆ ਇਹ। ਆਹ ਸਕੂਲ ਦੇ ਕੋਲ ਲੈ ਕੇ ਜਾਓ ਜੀ ਕੈਮਰਾ।
ਆ ਦੇਖੋ ਜੀ, ਆ ਸਕੂਲ ਆ ਗਿਆ ਜੀ, ਦਫ਼ਤਰ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਮੀਆਂਪੁਰ। ਇਹ ਤਾਂ ਦਫ਼ਤਰ ਹੈ ਕਿ ਸਕੂਲ ਹੈ?
ਸਕੂਲ ਹੈ ਜੀ।
ਅੱਛਾ, ਸਕੂਲ ਦੇ ਵਿੱਚ ਹੀ ਦਫ਼ਤਰ ਹੈਗਾ। ਆ ਦੇਖੋ ਜੀ, ਇੱਧਰਲੇ ਪਾਸੇ ਆ ਗਏ ਜੀ ਆਪਾਂ। ਇੱਧਰਲੀਆਂ ਗਲੀਆਂ ਰਹਿੰਦੀਆਂ ਸੀਗੀਆਂ, ਇਹ ਗਲੀਆਂ ਵੀ ਦਿਖਾਣੀਆਂ। ਕੋਈ ਗਲੀ ਬਾਈ ਜੀ ਰਹਿ ਨਾ ਜਾਵੇ ਗੰਧੋ ਕਲਾਂ ਦੀ, ਸਾਰੀਆਂ ਗਲੀਆਂ ਘੁੰਮਣੀਆਂ ਹੈਗੀਆਂ, ਸਾਰੀਆਂ ਗਲੀਆਂ ਦਿਖਾਣੀਆਂ। ਜਾਊਗੀ ਗਲੀ ਇਹ? ਇਹ ਬੜੀ ਤੰਗ ਜੀ ਲੱਗਦੀ ਹੈ ਤਾਂ। ਆ ਲਓ ਜੀ, ਐਕਟਿਵਾ ਬਾੜਤੀ ਬਾਈ ਜੀ ਨੇ। ਆ ਗਏ ਜੀ, ਆ ਦੇਖੋ ਜੀ, ਵਾਹ ਜੀ ਵਾਹ। ਇੱਧਰ ਨੂੰ ਤਾਂ ਆਪਾਂ ਆਏ ਤੇ ਪਹਿਲਾਂ ਲੰਘ ਕੇ, ਹਨਾ? ਇੱਧਰ ਨੂੰ ਲੰਘ ਕੇ ਆਏ ਤੇ ਆਪਾਂ? ਨਹੀਂ ਜੀ, ਇਦਾਂ ਦੀ ਬਿਲਡਿੰਗ ਸੀਗੀ ਉਹ। ਲਓ ਜੀ, ਸਾਰੀਆਂ ਗਲੀਆਂ ਘੁੰਮ ਰਹੇ ਹਾਂ ਜੀ ਗੰਧੋ ਕਲਾਂ ਦੀਆਂ। ਹੁਣ ਕੋਈ ਪਾਸਾ ਰਹਿ ਗਿਆ ਤਾਂ ਉਧਰਲੇ ਪਾਸੇ ਬਾੜ ਲਓ ਗੱਡੀ। ਹਾਂਜੀ, ਸਾਰੀ ਫਿਰਨੀ ਘੁਮਾ ਦਿਓ ਪਿੰਡ ਦੀ। ਉੱਪਰਲੇ ਪਾਸੇ ਤੇ ਘੁੰਮ ਕੇ ਆਣਾ ਆਪਾਂ, ਜਿੱਧਰ ਤੇ ਵੜੇ ਆ, ਨਿਕਲੇ ਆ, ਫਿਰ ਪਿੰਡ ਦਾ ਆਲਾ ਦੁਆਲਾ ਜਿਹਨੂੰ ਫਿਰਨੀ ਕਹਿੰਦੇ ਨੇ ਆਪਾਂ, ਪਿੰਡ ਦੀ ਫਿਰਨੀ ਤੇ ਵੀ ਲੈ ਜਾਓ। ਗੰਧੋ ਕਲਾਂ ਪਿੰਡ ਹੈ ਜੀ, ਮੀਆਂਪੁਰ ਦੇ ਲਾਗ ਹੈ ਜੀ ਔਰ ਰੋਪੜ ਜ਼ਿਲ੍ਹੇ ਦਾ ਪਿੰਡ ਆ। ਆਹ ਦੇਖੋ ਜੀ ਇੱਧਰਲੀਆਂ ਗਲੀਆਂ, ਵਾਹ ਜੀ ਵਾਹ। ਆਹ ਬੱਸ ਵੀ ਆਉਂਦੀ ਹੈ ਜੀ ਪਿੰਡ ਨੂੰ। ਗੰਧੋ ਕਲਾਂ ਤੁਹਾਡਾ ਪਿੰਡ ਹੈ, ਤੁਸੀਂ ਚਲੇ ਗਏ ਵਿਦੇਸ਼ਾਂ ਨੂੰ, ਕਿਤੇ ਦੂਰ ਚਲੇ ਗਏ, ਕਿਸੇ ਕਾਰਨ ਪੈ ਗਿਆ ਵਿਛੋੜਾ ਪਿੰਡ ਨਾਲ, ਤਾਂ ਯਾਦ ਕਰਿਓ, ਕਮੈਂਟ ਜ਼ਰੂਰ ਕਰਿਓ। ਆਹ ਦੇਖੋ ਜੀ, ਸਾਰੀਆਂ ਗਲੀਆਂ 'ਚ ਮੈਂ ਮਾਰ ਰਿਹਾ ਕੈਮਰਾ। ਗੰਧੋ ਕਲਾਂ, ਜ਼ਿਲ੍ਹਾ ਰੋਪੜ, ਨੇੜੇ ਮੀਆਂਪੁਰ, ਠੀਕ ਕਹਿ ਰਿਹਾ ਜੀ ਮੈਂ? ਆਹ ਦੇਖੋ ਜੀ, ਆਹ ਸਥਾਨ ਹੈ ਜੀ, ਧਾਰਮਿਕ ਸਥਾਨ ਵੀ ਹੈਗੇ ਨੇ ਜੀ ਗੰਧੋ ਕਲਾਂ ਦੇ। ਹੁਣ ਕਿਹੜੇ ਪਾਸੇ ਨੂੰ ਰਹਿ ਗਏ ਜੀ ਆਪਾਂ? ਹਾਂਜੀ, ਰਹਿੰਦਾ ਜੇ ਕੁਛ?
ਉੱਧਰ ਥੋੜ੍ਹਾ ਪਿੱਛੇ ਹੈਗਾ, ਗਲੀ ਰਹਿ ਗਈ।
ਹਾਂ, ਚਲੋ ਜੀ, ਇੱਕ ਗਲੀ ਰਹਿੰਦੀ, ਉਹ ਛੱਡਣੀ ਨਹੀਂ ਆਪਾਂ, ਉਸ ਗਲੀ 'ਚ ਵੀ ਪਾਓ। ਆਹ ਦੇਖੋ ਜੀ, ਕਹਿੰਦੇ ਗਲੀ ਇੱਕ ਰਹਿ ਗਈ, ਗਲੀ ਨਹੀਂ ਕੋਈ ਛੱਡਣੀ ਗੰਧੋ ਕਲਾਂ ਦੀ, ਸਾਰਾ ਪਾਸਾ ਦਿਖਾ ਦੇਣਾ, ਸਾਰਾ ਪਿੰਡ ਦਿਖਾ ਦੇਣਾ ਜੀ ਗੰਧੋ ਕਲਾਂ। ਵਾਹ ਜੀ ਵਾਹ, ਖੂਬਸੂਰਤ ਪਿੰਡ ਹੈ ਜੀ, ਬਹੁਤ ਵਧੀਆ ਪਿੰਡ ਹੈ। ਤੁਹਾਡਾ ਪਿੰਡ ਨਾਲ ਕੋਈ ਵਾਹ ਵਾਸਤਾ ਤਾਂ ਜ਼ਰੂਰ ਕਮੈਂਟ ਕਰਿਓ ਤੁਸੀਂ, ਦੱਸਿਆ ਜੇ ਕਿਵੇਂ ਦਾ ਲੱਗਿਆ ਸਾਡਾ ਇਹ ਵੀਡੀਓ। ਔਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਡੇ ਪਿੰਡ ਵੀ ਆਈਏ ਤਾਂ ਆਪਣੇ ਪਿੰਡ ਬਾਰੇ ਵੀ ਉਸ ਦਾ ਨਾਂ ਲਿਖ ਦਿਆ ਜੇ ਕਮੈਂਟ ਦੇ ਵਿੱਚ, ਔਰ ਅਸੀਂ ਜ਼ਰੂਰ ਪਹੁੰਚ ਕਰਾਂਗੇ, ਕੋਸ਼ਿਸ਼ ਕਰਾਂਗੇ ਤੁਹਾਡਾ ਪਿੰਡ ਵੀ ਦਿਖਾਈਏ। ਆਹ ਦੇਖੋ ਜੀ, ਆਹ ਗਲੀਆਂ ਹੈ ਜੀ, ਆਹ ਗਲੀ ਪਈ ਸੀ, ਰਹਿ ਗਈ ਸੀ ਕਹਿੰਦੇ। ਆਹ ਦੇਖੋ ਜੀ, ਸਾਰੀਆਂ ਗਲੀਆਂ ਅਸੀਂ ਦਿਖਾ ਰਹੇ ਹਾਂ, ਘੁਮਾ ਰਹੇ ਹਾਂ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਗਈ ਜੀ। ਮੈਨੂੰ ਕਿਸੇ ਪਾਸੇ ਕੈਮਰਾ ਪਾ ਲੈਣ ਦਿਓ ਜੀ, ਦਰਸ਼ਨ ਦੀਦਾਰ ਗੁਰਦੁਆਰਾ ਸਾਹਿਬ ਦੇ ਹੋ ਜਾਣ ਪੂਰੀ ਤਰ੍ਹਾਂ ਨਾਲ। ਆਹ ਦੇਖੋ ਜੀ, ਗੁਰਦੁਆਰਾ ਸਾਹਿਬ ਦੀ ਹੀ ਬਿਲਡਿੰਗ ਹੈ ਇਹ। ਲਿਆਓ ਜੀ।
ਆਹ ਗਲੀ ਹੈ ਜੀ।
ਆਹ ਗਲੀ ਹੈ ਜੀ। ਅੱਛਾ, ਕਿਸੇ ਪਾਸਿਓਂ ਜਿੱਥੋਂ ਦਿਖ ਜਾਵੇ ਗੁਰਦੁਆਰਾ ਸਾਹਿਬ ਦਾ।
ਪੂਰਾ ਉੱਪਰ ਤੇ?
ਹਾਂ, ਆ ਦੇਖ ਗਿਆ, ਦੇਖ ਗਿਆ। ਚਲੋ ਅੱਗੇ ਨੂੰ, ਅੱਗੇ ਨੂੰ ਚਲੋ ਥੋੜ੍ਹਾ ਜਿਹਾ। ਆਹ ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਗੰਧੋ ਕਲਾਂ, ਹੈ ਨਾ ਜੀ? ਪਿੰਡ ਗੰਧੋ ਕਲਾਂ ਕਿਹੋ ਜਿਹਾ ਲੱਗਿਆ ਜੀ, ਔਰ ਕਮੈਂਟ ਜ਼ਰੂਰ ਕਰਿਆ ਜੇ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਜੀ। ਆਹ ਆਂਗਣਵਾੜੀ ਦਾ ਸੈਂਟਰ ਵੀ ਹੈ ਜੀ ਇੱਧਰਲੇ ਪਾਸੇ। ਆਹ ਦੇਖੋ, ਇੱਧਰਲੇ ਪਾਸੇ ਲੈ ਕੇ ਜਾਓ ਜੀ। ਆਹ ਬਾਹਰਲਾ ਪਾਸਾ ਪਿੰਡ ਦਾ।
ਨਹੀਂ ਜੀ।
ਆਹ ਲਓ ਜੀ, ਆਹ ਪਿੰਡ ਦਾ ਬਾਹਰਲਾ ਪਾਸਾ ਵੀ ਆ ਗਿਆ ਜੀ। ਆਹ ਦੇਖੋ ਜੀ, ਪਿੰਡ ਦਾ ਬਾਹਰਲਾ ਪਾਸਾ ਵੀ ਆ ਗਿਆ। ਹਾਂਜੀ, ਆਹ ਲਓ ਜੀ, ਆਹ ਸਕੂਲ ਦਾ ਪ੍ਰਾਂਗਣ ਹੈ, ਬਹੁਤ ਵਧੀਆ ਜੀ।